ਆਮ ਆਦਮੀ ਪਾਰਟੀ ਦੀਆਂ ਵਿਰੋਧੀ ਧਿਰਾਂ ਵੱਲੋਂ ਪੰਚਾਇਤੀ ਚੋਣਾਂ ਵਿੱਚ ਨਾਮਜ਼ਦਗੀ ਪੱਤਰ ਰੱਦ ਕਰਨ ਦੇ ਲਗਾਏ ਗਏ ਦੋਸ਼ਾਂ ਨੂੰ ਵਿਧਾਇਕ ਨੀਨਾ ਮਿੱਤਲ ਨੇ ਬਿਲਕੁਲ ਬੇਬੁਨਿਆਦ ਦੱਸਿਆ ਹੈ। ਨੀਨਾ ਮਿੱਤਲ ਨੇ ਅੱਜ ਆਪਣੇ ਗ੍ਰਹਿ ਵਿਖੇ ਹੋਈ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਕਾਂਗਰਸ, ਭਾਜਪਾ ਅਤੇ ਅਕਾਲੀ ਦਲ ਵੱਲੋਂ ਲਗਾਏ ਗਏ ਇਹ ਦੋਸ਼ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ। ਉਹਨਾਂ ਕਿਹਾ ਕਿ ਚੋਣ ਦਸਤਾਵੇਜ਼ ਵਿੱਚ 5-10% ਦੀ ਗਲਤੀਆਂ ਹੋਣ ਕਰਕੇ ਕੁਝ ਨਾਮਜ਼ਦਗੀ ਪੱਤਰ ਰੱਦ ਕੀਤੇ ਗਏ ਹਨ। ਮਿੱਤਲ ਨੇ ਕਿਹਾ ਕਿ ਜੇਕਰ ਪਿੰਡਾਂ ਵਿੱਚ ਚੋਣਾਂ ਦੌਰਾਨ ਕੋਈ ਵੀ ਵਿਵਾਦ ਹੁੰਦਾ ਹੈ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਪਾਰਟੀ ਭਾਵਨਾਵਾਂ ਤੋਂ ਉੱਪਰ ਉੱਠ ਕੇ ਸਰਬਸੰਮਤੀ ਨਾਲ ਗ੍ਰਾਮ ਪੰਚਾਇਤ ਚੋਣਾਂ ਵਿੱਚ ਹਿੱਸਾ ਲੈਣ ਤੇ ਇਮਾਨਦਾਰ ਉਮੀਦਵਾਰਾਂ ਦੀ ਚੋਣ ਕਰਨ।
ਸਭ ਤੋਂ ਪਹਿਲਾਂ ਤਾਂ ਇੱਕ ਤੁਹਾਡਾ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਕਰਨ ਦਾ ਲਈ ਰੱਖੀ ਗਈ ਹੈ ਕਿ ਜਿਵੇਂ ਤੁਸੀਂ ਜਾਣਦੇ ਹੋ, ਇਲੈਕਸ਼ਨ ਟਾਈਮ ਆ ਗਿਆ ਔਰ ਪੱਤਰਕਾਰ ਹੀ ਐਸੇ ਇੱਕ ਜਰੀਆ ਹੁੰਦਾ ਲੋਕਾਂ ਤੱਕ ਕਿ ਜੋ ਸੱਚਾਈ ਪਹੁੰਚਾਉਂਦੇ ਨੇ। ਅੱਜ ਦੀ ਜਿਹੜੀ ਮੇਨ ਗੱਲ ਦਾ ਵਿਸ਼ਾ ਹੈਗਾ ਕਿ ਅੱਜ ਤੁਹਾਨੂੰ ਪਤਾ ਸਵੇਰ ਤੋਂ ਕਾਂਗਰਸ, ਅਕਾਲੀ ਅਤੇ ਭਾਜਪਾ ਵਾਲਿਆਂ ਨੇ ਮਿਲ ਕੇ ਹਾਈਵੇ ਜਾਮ ਕਰ ਰੱਖਿਆ। ਮੈਂ ਉਹਦੀ ਬਹੁਤ ਨਿੰਦਾ ਕਰਦੀ ਹਾਂ ਕਿ ਹਾਈਵੇ ਜਾਮ ਕਰਕੇ ਤੁਸੀਂ ਸਾਰੀ ਦੁਨੀਆ ਨੂੰ ਪਰੇਸ਼ਾਨ ਕਰ ਰੱਖਿਆ। ਕੋਈ ਗੱਲ ਹੈ, ਕੋਈ ਦਿੱਕਤ ਹੈ, ਤੁਸੀਂ ਬੈਠੋ, SDM ਦੇ ਆਫਿਸ ਦੇ ਬਾਹਰ ਬੈਠੋ, ਕਿਤੇ ਵੀ ਬੈਠੋ, ਪਰ ਹਾਈਵੇ ਜਾਮ ਨਾ ਕਰੋ। ਸੁਬਾਹ ਤੋਂ ਲੋਕ ਪਰੇਸ਼ਾਨ ਹੋ ਰਹੇ ਨੇ। ਔਰ ਅੱਜ ਮੈਨੂੰ ਇੱਕ ਗੱਲ ਦੀ ਬੜੀ ਹੈਰਾਨੀ ਹੁੰਦੀ ਹੈ ਕਿ ਇਹ ਸਾਡੇ ਸਾਬਕਾ ਵਿਧਾਇਕ ਬੈਠ ਕੇ ਨਾਅਰੇ ਲਾ ਰਹੇ ਨੇ, ਧਰਨੇ ਲਾ ਰਹੇ ਨੇ। ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਕਰਦੇ ਆਏ ਹੋ ਹੁਣ ਤੱਕ? ਤੁਸੀਂ ਇਹੀ ਕੁਛ ਕੀਤਾ ਹੈ, ਹਮੇਸ਼ਾ ਲੋਕਾਂ ਨਾਲ ਧੱਕਾ ਕੀਤਾ। ਸਰਪੰਚੀ ਇਲੈਕਸ਼ਨ ਤਾਂ ਹੋਣ ਹੀ ਨਹੀਂ ਦਿੰਦੇ ਸੀ, ਧੱਕਾ ਚੱਲਦਾ ਸੀ। ਪਰ ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ, ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸਹਿਮਤੀ ਬਣਾਓ। ਜਿਹੜੇ ਪਿੰਡ 'ਚ ਸਹਿਮਤੀ ਬਣਦੀ ਹੈ, ਉੱਥੇ ਜਾ ਕੇ ਕੋਈ ਵੀ ਬੰਦਾ ਖੜ੍ਹਾ ਤੇ ਹੋਣ ਨੂੰ ਤਿਆਰ ਨਹੀਂ, ਕਿਸੇ ਨਾ ਕਿਸੇ ਨੂੰ ਪੈਸੇ ਦੇ ਕੇ ਉਹਨਾਂ ਦੇ ਫਾਰਮ ਭਰਾ ਰਹੇ ਨੇ। ਲਾਹਨਤ ਹੈ ਐਸੇ ਲੋਕਾਂ 'ਤੇ, ਮੈਂ ਇਹੀ ਕਹੂੰਗੀ ਲਾਹਨਤ ਹੈ ਕਿ ਪਹਿਲਾਂ ਤਾਂ ਤੁਸੀਂ ਜੋ ਗੰਦ ਪਾਇਆ ਪਾਇਆ, ਹੁਣ ਵੀ ਤੁਸੀਂ ਗੰਦ ਪਾ ਰਹੇ ਹੋ। ਹੁਣ ਇਹ ਕਹਿੰਦੇ ਆ ਜੀ ਇਹਨਾਂ ਨੇ ਪਰਚੇ ਕੈਂਸਲ ਕਰਾਏ ਹੈ। ਜੇ ਅਸੀਂ ਪਰਚੇ ਇਹਨਾਂ ਵਾਂਗੂ ਕੈਂਸਲ ਕਰਾਉਣੇ ਹੁੰਦੇ, 95 ਪਿੰਡ ਹੈ, ਅਸੀਂ ਸਾਰਿਆਂ ਦੇ ਕਰਾਉਂਦੇ, ਅਸੀਂ 5-10% ਦੇ ਕਿਉਂ ਕਰਾਉਂਦੇ? ਜਿਹੜੇ 5-10% ਪਰਚੇ ਕੈਂਸਲ ਹੋਏ ਆ, ਜਿਨ੍ਹਾਂ ਵਿੱਚ ਕੋਈ ਕਮੀਆਂ ਲੱਭੀਆਂ ਗਈਆਂ, ਆਫੀਸਰ ਸਾਹਿਬਾਨਾਂ ਨੇ ਪਰਚਿਆਂ ਦੀ ਜਿਹੜੀ ਛਾਣਬੀਨ ਹੁੰਦੀ ਹੈ, ਜਿਹੜੀ ਅਪਲਾਈ ਕੀਤੇ ਫੋਰਮ, ਉਹ ਛਾਣਬੀਨ ਕੀਤੀ, ਉਹ 'ਚ ਜੋ ਵੀ ਕਮੀਆਂ ਨਿਕਲੀਆਂ ਤਾਂ ਉਹ ਪਰਚੇ ਕੈਂਸਲ ਹੋਏ ਆ। ਜੇ ਅਸੀਂ ਪਰਚੇ ਕੈਂਸਲ ਹੀ ਕਰਾਉਣੇ ਹੁੰਦੇ, ਅਸੀਂ ਕੱਲ੍ਹ ਭਰਨ ਹੀ ਨਾ ਦਿੰਦੇ, ਜਿਵੇਂ ਇਹ ਹਮੇਸ਼ਾ ਕਰਦੇ ਸੀਗੇ, ਦਰਵਾਜ਼ੇ ਬੰਦ ਕਰ ਦਿੰਦੇ ਸੀ, ਪੇਪਰ ਫਾੜ ਦਿੰਦੇ ਸੀ। ਪਰ ਨਹੀਂ, ਅਸੀਂ ਸ਼ਾਂਤੀ ਪ੍ਰਿਆ ਲੋਕ ਹਾਂ, ਸ਼ਾਂਤੀ ਨਾਲ ਚੱਲਣ ਆਏ ਹਾਂ। ਤਾਂ ਇਸ ਕਰਕੇ ਮੈਂ ਇਹੀ ਕਹੂੰਗੀ ਇਹਨਾਂ ਨੂੰ, ਇੱਕ ਪਿਆਰ ਨਾਲ ਵੀ ਕਹਿੰਦੀ ਔਰ ਵਾਰਨਿੰਗ ਵੀ ਦਿੰਦੀ ਹਾਂ ਵੀ ਤੁਹਾਨੂੰ ਆਦਤ ਹੈ ਗੰਦ ਪਾਉਣ ਦੀ, ਤੁਹਾਨੂੰ ਇੱਕ ਵਾਰਨਿੰਗ ਸਮਝ ਲਓ, ਚੇਤਾਵਨੀ ਸਮਝ ਲਓ ਮੇਰੀ। ਐਤਕੀ ਵਾਰ ਜੇ ਪਿੰਡਾਂ ਦੇ ਇਲੈਕਸ਼ਨਾਂ 'ਚ, ਸਰਪੰਚੀ ਇਲੈਕਸ਼ਨਾਂ 'ਚ ਤੁਸੀਂ ਗੰਦ ਪਾਉਣ ਦੀ ਕੋਸ਼ਿਸ਼ ਕੀਤੀ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਅਸੀਂ ਪਿੰਡਾਂ 'ਚ ਭਾਈਚਾਰਾ ਕਾਇਮ ਕਰਦੇ ਹਾਂ ਔਰ ਤੁਹਾਡੇ ਮਾਧਿਅਮ ਮੈਂ ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਇਹਨਾਂ ਦੇ ਮਗਰ ਨਾ ਲੱਗੋ, ਭਾਈਚਾਰਕ ਸਾਂਝ ਨੂੰ ਰੱਖੋ, ਕਿਸੇ ਵੀ ਪਾਰਟੀ ਦੇ ਮਗਰ ਨਾ ਲੱਗੋ, ਭਾਈਚਾਰਕ ਸਾਂਝ ਨੂੰ ਕਾਇਮ ਕਰਦੇ ਹੋਏ ਪਿੰਡ ਦਾ ਸਰਪੰਚ ਬਣਾਓ, ਨਾ ਕਿ ਕਿਸੇ ਪਾਰਟੀ ਦਾ। ਜੋ ਵੀ ਜਿੱਤ ਕੇ ਆ ਜਾਊਗਾ ਸਾਡੇ ਲਈ ਅਸੀਂ ਉਹਦਾ welcome ਕਰਾਂਗੇ।
ਅੱਜ ਤੱਕ 2.5 ਸਾਲਾਂ 'ਚ ਇੱਕ ਵੀ ਪਿੰਡ ਦਾ ਸਰਪੰਚ ਕਹਿ ਦੇ ਵੀ ਸਾਡੇ ਨਾਲ ਵਿਤਕਰਾ ਹੋਇਆ। ਜੋ ਵੀ ਸਰਕਾਰ ਵੱਲੋਂ ਫੰਡ ਆਏ ਆ, ਸਭ ਨੂੰ ਵੰਡ ਕੇ ਦਿੱਤੇ ਗਏ ਨੇ। ਅਸੀਂ ਉਹ ਮਾਹੌਲ ਬਣਾਉਣਾ ਚਾਹੁੰਦੇ ਹਾਂ ਕਿ ਪਿੰਡਾਂ 'ਚ ਭਾਈਚਾਰਾ ਕਾਇਮ ਹੋਵੇ, ਨਾ ਕਿ ਲੜਾਈਆਂ। ਔਰ ਇਹਨਾਂ ਨੇ ਗੰਦ ਪਾਉਣ ਲੱਗੇ ਹੋਏ ਨੇ, ਇਹਨਾਂ ਨੂੰ ਆਪਦੀਆਂ ਸੱਚਾਈਆਂ ਅੱਗੇ ਆ ਰਹੀਆਂ ਨੇ, ਤਾਂ ਅੱਜ ਸਾਰਾ ਮਾਹੌਲ ਇਹਨਾਂ ਨੇ ਇਸ ਕਰਕੇ ਖਰਾਬ ਕੀਤਾ।
ਮੈਡਮ, ਸੋਰੂ ਪਿੰਡ ਹੋ ਗਿਆ, ਨੈਣਾ ਪਿੰਡ ਹੋ ਗਿਆ, ਉੱਥੋਂ ਦੇ ਲੋਕਾਂ ਨੇ ਅੱਜ ਇਕੱਠੇ ਹੋ ਕੇ ਹੀ ਕਿਹਾ ਵੀ ਸਾਡੇ ਵੀ ਜਿਹੜੇ ਉੱਥੇ ਕੱਲ੍ਹ ਪੇਪਰ ਨਹੀਂ ਦਾਖਲ ਹੋਣ ਦਿੱਤੇ ਕਿ ਪੁਲਿਸ ਵੱਲੋਂ ਜਿਹੜਾ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ।
ਸਵੇਰ ਤੋਂ ਪੇਪਰ ਦਾਖਲ ਹੋ ਰਹੇ ਸੀ। ਮੈਨੂੰ ਲੱਗਦਾ ਰਾਜਪੁਰੇ 'ਚ ਸਭ ਤੋਂ ਵੱਧ ਪਰਸੈਂਟੇਜ ਹੈ, ਤੁਸੀਂ ਕਢਵਾ ਕੇ ਦੇਖ ਲਓ ਜਿੱਥੇ ਪੇਪਰ ਦਾਖਲ ਹੋਏ ਆ। ਮੈਨੂੰ ਨਹੀਂ ਪਤਾ ਕਿਸੇ ਏਰੀਏ 'ਚ ਧੱਕਾ ਹੋਇਆ, ਕਿਸੇ 'ਚ ਨਹੀਂ ਹੋਇਆ, ਪਰ ਰਾਜਪੁਰੇ 'ਚ ਪੁਲਿਸ ਨੂੰ ਸਖਤ ਹਦਾਇਤਾਂ ਸੀਗੀਆਂ ਕਿ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਹਾਂ, ਜੇ 3 ਵਜੇ ਤੋਂ ਬਾਅਦ ਹੀ ਕੋਈ ਆਇਆ ਜਾਂ 3:30 ਤੋਂ ਬਾਅਦ ਆਇਆ, ਉਹਦੇ ਪੇਪਰ ਰਹਿ ਗਏ, ਤਾਂ ਮੈਂ ਉਹਦਾ ਕੋਈ ਜਵਾਬ ਨਹੀਂ ਦੇ ਸਕਦੀ, ਪਰ ਤੁਸੀਂ ਪਰਸੈਂਟੇਜ ਕਢਾ ਕੇ ਦੇਖ ਲਓ, ਰਾਜਪੁਰੇ ਵਿੱਚ ਸਭ ਤੋਂ ਵੱਧ ਨੋਮੀਨੇਸ਼ਨ ਹੋਈ।
ਮੈਡਮ, ਉਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਅਦਾਲਤ ਦਾ ਰੁਖ ਕਰਾਂਗੇ। ਪੂਰੇ Punjab ਦੇ ਵਿੱਚ ਹੀ ਅਦਾਲਤ ਦਾ ਰੁਖ ਕੀਤਾ ਜਾ ਰਿਹਾ ਵੀ ਜਿਹੜਾ ਧੱਕਾ ਕੀਤਾ ਜਾਏ ਇਸ ਗੱਲ ਨੂੰ ਲੈ ਕੇ ਪੇਪਰ ਰੱਦ ਕੀਤੇ ਗਏ।
ਬਹੁਤ ਸੋਹਣੀ ਗੱਲ ਹੈ ਜੇ ਅਦਾਲਤ ਦਾ ਕਰਦੇ ਆ, ਕਿ ਸਭ ਨੂੰ ਇਨਸਾਫ ਲੈਣ ਦਾ ਹੱਕ ਹੈ, ਪਰ ਇਹਨਾਂ ਨੂੰ ਇਹ ਕਹੋ ਵੀ ਅਦਾਲਤਾਂ ਉਦੋਂ ਕਿੱਥੇ ਗਈਆਂ ਸੀ ਜੇ ਤੁਸੀਂ ਧੱਕੇ ਕਰਦੇ ਸੀਗੇ? ਲੋਕ ਉਦੋਂ ਕਿੱਥੇ ਗਏ ਸੀ? ਉਦੋਂ ਨਹੀਂ ਲੋਕਾਂ ਲਈ ਇਨਸਾਫ ਦੀ ਲੋੜ ਸੀ ਜਦੋਂ ਰਿਜ਼ਲਟ ਅਨਾਊਂਸ ਹੋਣ ਤੋਂ ਬਾਅਦ ਇਹ ਪਰਚੇ ਪਾੜ ਦਿੰਦੇ ਸੀ? ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ ਜਿਹੜਾ ਲੋਕ ਅੱਜ ਰਾਜਪੁਰੇ ਦਾ ਮਾਹੌਲ ਖਰਾਬ ਕਰ ਰਹੇ ਹੈ। ਮੈਂ ਇੱਕ ਚੀਜ਼ ਹੋਰ ਕਹਿੰਦੀ ਹਾਂ, ਮੈਂ ਰਾਜਪੁਰੇ ਦਾ ਮਾਹੌਲ ਨਹੀਂ ਖਰਾਬ ਕਰਨ ਦਿਆਂਗੀ। 2.5 ਸਾਲ ਹੋ ਗਏ rajpura ਸ਼ਾਂਤੀ ਪ੍ਰਿਆ ਚੱਲ ਰਿਹਾ। ਰਾਜਪੁਰੇ ਵਿੱਚ ਇੱਕ ਵੀ ਬੰਦਾ ਕਹਿ ਦੇ ਮੇਰੇ ਨਾਲ ਧੱਕਾ ਹੋਇਆ, ਇੱਕ ਵੀ ਬੰਦਾ ਕਹਿ ਦੇ ਮੇਰੇ ਨਾਲ ਜ਼ਮੀਨ ਤੇ ਕਬਜ਼ਾ ਹੋਇਆ, ਇੱਕ ਵੀ ਬੰਦਾ ਕਹਿ ਦੇ ਕਿ ਸਾਡੇ ਕਿਸੇ ਬੰਦੇ ਨੇ ਕਿਸੇ ਨੇ ਪੈਸੇ ਮੰਗੇ ਹੈ, ਤਾਂ ਅਸੀਂ ਉਹਦਾ ਜਵਾਬ ਦੇਵਾਂਗੇ। ਜੇ ਕਿਸੇ ਨਾਲ ਕੁਝ ਹੁੰਦਾ ਤਾਂ ਸਾਨੂੰ ਆ ਕੇ ਕੰਪਲੇਂਟ ਕਰੇ। ਅਸੀਂ ਜਿਹੜੇ 2.5 ਸਾਲਾਂ 'ਚ ਰਾਜਪੁਰੇ ਦਾ ਵਧੀਆ ਮਾਹੌਲ ਬਣਾਇਆ, ਮੈਂ ਇਹਨਾਂ ਨੂੰ ਗੰਦ ਨਹੀਂ ਪਾਉਣ ਦੇਵਾਂਗੀ।
ਮੈਡਮ, ਸਾਬਕਾ ਵਿਧਾਇਕ ਵੱਲੋਂ ਇਹ ਵੀ ਆਰੋਪ ਲਾਇਆ ਗਿਆ ਕਿ ਤੁਸੀਂ ਕਿਸੇ ਬਿੱਟੂ ਨਾਂ ਦੇ ਬੰਦੇ ਤੋਂ 12 ਲੱਖ ਰੁਪਏ ਲੈ ਕੇ ਉਹਨੂੰ ਸਰਪੰਚ ਬਣਾਇਆ।
ਸਾਬਕਾ ਵਿਧਾਇਕ ਨੂੰ ਆਪਦੀਆਂ ਸੱਚਾਈਆਂ ਅੱਗੇ ਆਈ ਜਾਂਦੇ, ਉਹ ਇਹ ਕੰਮ ਕਰਦੇ ਸੀ। ਜੇ ਅਸੀਂ ਪੈਸੇ ਲੈ ਕੇ ਸਰਪੰਚ ਬਣਾਉਣੇ ਹੁੰਦੇ ਤਾਂ ਮੈਨੂੰ ਲੱਗਦਾ ਸਾਰਿਆਂ ਤੋਂ ਹੀ ਅਸੀਂ ਪੈਸੇ ਲੈ ਲੈਂਦੇ। ਮੈਂ ਸਾਬਕਾ ਵਿਧਾਇਕ ਨੂੰ ਇੱਕ ਵਾਰ ਪਹਿਲਾਂ ਵੀ ਕਹਿ ਚੁੱਕੀ ਹਾਂ, ਕਈ ਵਾਰ ਬੇਨਤੀ ਕਰ ਚੁੱਕੀ ਹਾਂ ਕਿ ਅਸੀਂ ਖਾਨਦਾਨੀ ਲੋਕ ਹਾਂ, ਅਸੀਂ ਕੋਈ ਸੜਕਾਂ 'ਤੇ ਫਿਰਦੇ ਨਹੀਂ ਆਏ, ਸਾਡੇ ਕੋਲ ਰੱਬ ਦਾ ਦਿੱਤਾ ਬਥੇਰਾ, ਅਸੀਂ ਲੋਕਾਂ ਦੀ ਸੇਵਾ ਕਰਨ ਆਏ ਹਾਂ। ਇੱਕ ਵੀ ਬੰਦਾ ਆ ਕੇ ਪ੍ਰੂਵ ਕਰਦੇ ਕਿ ਅਸੀਂ ਪੈਸੇ ਲਿੱਤੇ ਹੈ। ਬਕਵਾਸ ਕਰਨ ਨੂੰ ਕੀ ਹੈ, ਕੁਛ ਹੀ ਕਰਦੇ ਰਹਿਣ, ਕਿਉਂਕਿ ਇਹਨਾਂ ਦਾ ਆਪਦਾ ਕੰਮ ਇਹੀ ਸੀਗਾ। ਕਿਹੜਾ ਬੰਦਾ ਜਿਹੜਾ ਰਾਜਪੁਰੇ ਦਾ, ਕਿਸੇ ਬੰਦੇ ਤੋਂ ਪੁੱਛ ਲਓ ਜਿਹਦੇ ਨਾਲ ਇਹਨਾਂ ਨੇ ਧੱਕਾ ਨਹੀਂ ਕੀਤਾ। ਇਸ ਕਰਕੇ ਮੈਂ ਇਹਨਾਂ ਨੂੰ ਕਹਿੰਦੀ ਹਾਂ, ਵਿਧਾਇਕ ਸਾਹਿਬ ਆਪਦਾ ਸੋਚ ਕੇ ਬੋਲਿਆ ਕਰੋ, ਆਪਦੀਆਂ ਸੱਚਾਈਆਂ ਤੁਹਾਡੇ ਆਪਦੀ ਅੱਗੇ ਆਈ ਜਾਂਦੀਆਂ ਨੇ।
ਐਮਐਲਏ ਸਾਹਿਬ ਇੱਕ ਨਾ ਐਮਐਲਏ ਸਾਹਿਬ, ਕਰਨੈਲ ਸਿੰਘ ਗੁੱਜਰ ਸੀ ਜੀ, ਪਿਛਲੀ ਵਾਰੀ ਐਮਐਲਏ ਵਿਧਾਇਕ ਹਰਦਿਆਲ ਕੰਬੋਜ ਨੇ 27 ਲੱਖ ਰੁਪਏ ਲੈ ਕੇ ਸਰਪੰਚ ਲਿਆ। ਕੀ ਹਰਦਿਆਲ ਸਿੰਘ ਆਪਣੀਆਂ ਭੁੱਲ ਗਈਆਂ ਨੇ?
ਮੈਂ ਉਹੀ ਕਹਿ ਰਹੀ ਹਾਂ ਜੀ, ਇਹਨਾਂ ਨੂੰ ਆਪਦੀਆਂ ਸੱਚਾਈਆਂ ਅੱਗੇ ਆਈ ਜਾਂਦੀਆਂ। ਇੱਕ ਤੋਂ 27 ਲੱਖ ਕੀ, ਇਹਨਾਂ ਨੇ ਤਾਂ ਪਤਾ ਨਹੀਂ ਕਿੰਨਿਆਂ ਤੋਂ ਕਿੰਨੇ ਲਿੱਤੇ ਸੀਗੇ, ਔਰ ਹਰ ਹਰ ਵਪਾਰੀ ਨੂੰ ਇਹਨਾਂ ਨੇ ਡਰਾ ਕੇ ਧਮਕਾ ਕੇ ਪੈਸੇ ਲਿੱਤੇ ਆ। ਮੈਂ ਇਹਨਾਂ ਦੀ ਇੱਕ ਬਿਆਨ ਸੁਣਿਆ ਸੀ, ਕਹਿੰਦੇ ਇੱਕ ਵੀ ਬੰਦਾ ਕਹਿ ਦੇ ਮੈਂ ਜੇ ਕਿਸੇ ਤੋਂ 500 ਰੁਪਈਆ ਵੀ ਲਿੱਤਾ ਹੋਵੇ, ਮੈਂ ਤਾਂ ਨਹੀਂ ਕਹਿੰਦੀ 500 ਲਿੱਤਾ, ਇਹ 500 ਥੋੜ੍ਹਾ ਨਾ ਲੈਂਦੇ ਸੀ, ਇਹ ਤਾਂ ਲੱਖਾਂ ਲੈਂਦੇ ਸੀਗੇ। ਅੱਜ ਤੁਸੀਂ ਪਿਛਲੇ ਐਮਪੀ ਦੇ ਇਲੈਕਸ਼ਨਾਂ 'ਚ ਵੀ ਇਹਨਾਂ ਨੇ ਲੋਕਾਂ ਨੂੰ ਧਮਕਾ ਧਮਕਾ ਵੋਟਾਂ ਪਵਾਈਆਂ, ਪਰ ਮੈਂ ਹੁਣ ਇੱਕ ਗੱਲ ਕਹਿੰਦੀ ਹਾਂ, ਰਾਜਪੁਰੇ 'ਚ ਸਰਪੰਚੀ ਇਲੈਕਸ਼ਨਾਂ 'ਚ ਮੈਨੂੰ ਨਹੀਂ ਪਤਾ Punjab 'ਚ ਕਿੱਥੇ ਕੀ ਹੋਣਾ, ਪਰ ਮੈਂ ਆਪਣੇ rajpura ਹਲਕੇ 'ਚ ਕੋਈ ਗੁੰਡਾਗਰਦੀ ਨਹੀਂ ਹੋਣ ਦੇਵਾਂਗੀ ਔਰ ਜਿਹੜਾ ਕੋਈ ਗੁੰਡਾਗਰਦੀ ਲਈ ਆਊਗਾ, ਮੈਂ ਉਹ ਬਖਸ਼ਿਆ ਨਹੀਂ ਜਾਊਗਾ।
ਮੈਡਮ, ਜਿੱਦਾਂ ਕਿ 15 ਤਰੀਕ ਦੀ ਚੋਣਾਂ ਦੀ ਤਰੀਕ ਰੱਖੀ ਗਈ ਹੈ, ਕੋਈ ਲੱਗਦਾ ਕੋਈ ਇਸ ਤਰ੍ਹਾਂ ਦੇ ਸੰਵੇਦਨਸ਼ੀਲ ਇਲਾਕੇ ਹੈਗੇ ਜਾਂ ਪਿੰਡ ਹੈਗੇ ਆ ਜਿੱਥੇ ਤੁਸੀਂ ਚਾਹੋ ਵੀ ਉਹਨਾਂ ਨੇ ਮੰਗ ਕੀਤੀ ਵੀ ਉੱਥੇ ਸੀਸੀਟੀਵੀ ਕੈਮਰੇ ਡੀਸੀ ਥਰੂ ਚੋਣ ਕਮਿਸ਼ਨ ਵੱਲੋਂ ਲਗਾਏ ਜਾਣ ਤਾਂ ਜੋ ਇਹੋ ਜਿਹੀ ਘਟਨਾ ਵਾਪਰੇ ਜਾਂ ਕੋਈ ਜਾਲੀ ਵੋਟਾਂ ਪਾਈਆਂ ਜਾਣ ਅੱਜ ਕੱਲ੍ਹ?
ਦੇਖੋ, ਜੇ ਤਾਂ ਜਿੱਥੇ ਇਹਨਾਂ ਦੀ ਕੋਈ ਪਲੈਨਿੰਗ ਹੈ ਉੱਥੇ ਕਹਿੰਦੇ ਹੋਣਗੇ, ਜਿੱਥੇ ਇਹਨਾਂ ਨੇ ਕੋਈ ਗੰਦ ਪਾਉਣਾ। ਅਸੀਂ ਤਾਂ ਕਹਿੰਦੇ ਹਾਂ ਬਿਲਕੁਲ ਨੀਟ ਐਂਡ ਕਲੀਨ ਇਲੈਕਸ਼ਨ ਹੋਣੇ ਚਾਹੀਦੇ ਆ, ਹਰ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵੀ ਅਸੀਂ ਕਿੱਥੇ ਜੇ ਖੜ੍ਹੇ ਹਾਂ। ਸਾਡੇ ਬਹੁਤ ਸਾਰੇ ਵਲੰਟੀਅਰ ਹੈ, ਬਿਲਕੁਲ ਮੈਦਾਨ 'ਚ ਆਏ ਨੇ, ਉਹ ਕਹਿੰਦੇ ਜੀ ਅਸੀਂ ਲੜਾਂਗੇ, ਅਸੀਂ ਜੇ ਕੰਮ ਕੀਤੇ ਹੈ ਤਾਂ ਲੋਕ ਉਸ ਦੇ ਹਿਸਾਬ ਨਾਲ ਵੋਟਾਂ ਪਾਉਣਗੇ, ਨਾ ਕਿ ਇਹਨਾਂ ਵਾਂਗੂ ਵੀ ਅੰਦਰ ਵੜ ਕੇ ਪਹਿਲਾਂ ਤਾਂ ਵੋਟਾਂ ਜਾਲੀ ਪਵਾਈਆਂ, ਫਿਰ ਡੱਬੇ ਲੈ ਲੈ ਭੱਜਦੇ ਆ। ਤੁਹਾਡੇ ਸਾਹਮਣੇ ਹੈ ਪਿਛਲੇ ਸਰਪੰਚੀ ਇਲੈਕਸ਼ਨਾਂ 'ਚ ਕਿੰਨਿਆਂ ਦੇ ਡੱਬੇ ਲੈ ਲੈ ਭੱਜੇ ਸੀ, ਗੋਲੀਆਂ ਚੱਲੀਆਂ ਸੀਗੀਆਂ। ਇਹ ਉਹੀ ਮਾਹੌਲ ਕ੍ਰੀਏਟ ਕਰਨਾ ਚਾਹੁੰਦੇ ਆ, ਪਰ ਅਸੀਂ ਉਹ ਮਾਹੌਲ ਨਹੀਂ ਬਣਨ ਦੇਵਾਂਗੇ।
ਮੈਡਮ, ਪਿੰਡਾਂ ਦੇ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ, ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰੇ ਪਿੰਡ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਸਰਪੰਚੀ ਇਲੈਕਸ਼ਨਾਂ ਇੱਕ ਤੁਹਾਡਾ ਰਾਈਟ ਹੈ, ਇਹਨਾਂ ਨੂੰ ਪਲੀਜ਼ ਭਾਈਚਾਰੇ ਨਾਲ ਕਰੋ, ਕਿਸੇ ਦੇ ਗੱਲਾਂ 'ਚ ਨਾ ਆਓ, ਕੋਈ ਮਾਹੌਲ ਖਰਾਬ ਨਾ ਕਰੋ, ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਹਰ ਇਨਸਾਨ ਨੂੰ ਹੱਕ ਹੈ ਆਪਦੇ ਵੋਟ ਦਾ ਰਾਈਟ ਦਾ, ਅਤੇ ਇਹਨਾਂ ਲੋਕਾਂ ਦੇ ਮਗਰ ਲੱਗ ਕੇ ਆਪਦੇ ਪਿੰਡ ਦਾ ਮਾਹੌਲ ਨਾ ਖਰਾਬ ਕਰੋ। ਜੇ ਕਿਸੇ ਪਿੰਡ ਦਾ ਮਾਹੌਲ ਖਰਾਬ ਹੁੰਦਾ ਤਾਂ ਲੀਡਰਾਂ ਦਾ ਕੁਝ ਨਹੀਂ ਜਾਣਾ, ਤੁਹਾਡੀਆਂ ਆਪਸ 'ਚ ਦੁਸ਼ਮਣੀਆਂ ਪੈਣਗੀਆਂ। ਇਸ ਲਈ ਭਾਈਚਾਰਾ ਕਾਇਮ ਰੱਖ ਕੇ ਸ਼ਾਂਤੀਮਈ ਢੰਗ ਨਾਲ ਆਪਾਂ ਸਰਪੰਚੀ ਵੋਟਾਂ ਕਰਾਈਏ।
ਮੈਡਮ, ਜਿਸ ਤਰ੍ਹਾਂ ਅੱਜ ਦੇ ਧਰਨੇ ਦੇ ਵਿੱਚ ਜਿਹੜਾ ਐਲਾਨ ਕੀਤਾ ਗਿਆ ਹਰਦਿਆਲ ਕੰਬੋਜ ਦੇ ਵੱਲੋਂ ਕਿ ਉਹ ਤੁਹਾਡੇ ਖਿਲਾਫ ਜਿਹੜੀ ਹੈ ਨਾ ਮਿਲਵਰਤਨ ਜਿਹੜੀ ਹੈ ਮੁਹਿੰਮ ਪਿੰਡਾਂ ਦੇ ਵਿੱਚ ਚਲਾਉਣਗੇ, ਉਸ ਨੂੰ ਕਿਵੇਂ?
ਕੋਈ ਗੱਲ ਨਹੀਂ, ਇਹਨਾਂ ਤੋਂ ਬਹੁਤ ਕੁਝ ਚਲਾਉਣਗੇ, ਜਾਣ ਤਾਂ ਸਹੀ, ਪਿੰਡਾਂ ਵਾਲਿਆਂ ਨੂੰ ਕੀ ਪਤਾ ਨਹੀਂ ਇਹਨਾਂ ਨੇ ਪਰਚੇ ਕੀਤੇ ਹੈ, ਸਾਡੇ ਲਈ ਨਾ ਮਿਲਵਰਤਨ ਸਕੀਮ ਮੁਹਿੰਮ ਚਾਲੂ ਕਰਨਗੇ। ਅਸੀਂ ਤਾਂ ਰਹਿੰਦੇ ਲੋਕਾਂ 'ਚ, ਅਸੀਂ ਤਾਂ ਰਹਿੰਦੇ ਪਿੰਡਾਂ 'ਚ। ਇਹਨਾਂ ਨੂੰ ਬਲਕਿ ਜਾਣ ਲੋਕ ਉੱਥੇ, ਲੋਕ ਕਹਿੰਦੇ ਨੇ ਕਿ ਜੀ ਉਹ ਉਹੀ ਹਰਦਿਆਲ ਕੰਬੋਜ ਹੁਣ ਬੋਲਦਾ ਜਿਹੜਾ ਪਰਚੇ ਕਰਾਉਂਦਾ ਸੀ, ਉਹੀ ਹਰਦਿਆਲ ਕੰਬੋਜ ਜਿਹੜਾ ਗਲੇ ਘੋਟਦਾ ਸੀਗਾ। ਕੋਈ ਗੱਲ ਨਹੀਂ, ਇਹ ਜਿੰਨਾ ਜ਼ੋਰ ਲੱਗਦਾ ਇਹਨੂੰ ਚਲਾ ਲੇ, ਕਿਉਂਕਿ ਇਹ ਖਤਮ ਹੋ ਚੁੱਕੀ ਹੈ। ਹੁਣ ਆਪਦੇ ਆਪ ਨੂੰ ਦੁਬਾਰਾ ਇਹ ਜਿੰਦਾ ਕਰ ਰਿਹਾ ਕਿ 2.5 ਸਾਲ ਸ਼ਾਇਦ ਮੈਂ ਜਿੰਦਾ ਹੋ ਜਾਂ, ਪਰ ਜਨਤਾ ਸਭ ਜਾਣਦੀ ਹੈ, ਜਨਤਾ ਆਪਦਾ ਫੈਸਲਾ।